ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ? I hope ਸਾਰੇ ਵਧੀਆ ਹੋਣਗੇ, ਠੀਕ ਠਾਕ ਹੋਣਗੇ। ਤੇ ਸ਼ੁਰੂ ਕਰਦੇ ਹਾਂ ਆਪਾਂ ਅੱਜ ਦਾ ਬਲੌਗ। ਤੇ ਅੱਜ ਹੈਗੀ ਆ ਦਸਵੀਂ ਤੇ ਆਪਾਂ ਚੱਲੇ ਸੀਗੇ ਮੱਥਾ ਟੇਕਣ ਗੁਰਦੁਆਰਾ ਸਾਹਿਬ ਮਸ਼ਕੀਆਣਾ।
ਸਿੱਧੇ ਸੌਣਾ ਨਹੀਂ ਪੁੱਤ, ਉੱਠ।
ਤੇ ਸੀਰਤ ਨੂੰ ਨੀਂਦ ਆਈ ਜਾਂਦੀ ਘਰੇ, ਨੂੰ ਮੈਂ ਕਿਹਾ ਸੀ ਸੌਂ ਜਾ, ਉਦੋਂ ਸੁੱਤੀ ਨਹੀਂ ਹੈਗੀ। ਤੇ ਬਹੁਤ ਟਾਈਮ ਬਾਅਦ ਚੱਲੀ ਆ ਮੈਂ ਤਾਂ, ਮੈਨੂੰ ਲੱਗਦਾ ਦੋ ਸਾਲ, ਡੇਢ ਦੋ ਸਾਲ, ਡੇਢ ਸਾਲ ਹੋ ਗਿਆ, ਡੇਢ ਸਾਲ ਹੋ ਗਿਆ ਮੈਨੂੰ।
ਨਹੀਂ, ਇੰਨਾ ਇੰਨਾ ਤਾਂ ਨਹੀਂ ਹੋਇਆ ਨਾ।
ਹਾਂ, ਹੋ ਗਿਆ ਇੰਨਾ ਸਾਲ ਤਾਂ ਹੋ ਗਿਆ।
ਸੋ
ਹਾਂ, ਸਾਲ ਤਾਂ ਹੋ ਗਿਆ ਮੈਨੂੰ। ਤੇ ਉਹ ਉੱਥੇ ਪਹਿਲਾਂ ਤਾਂ ਚਲੇ ਜਾਂਦੇ ਹੁੰਦੇ ਸੀ, ਹੁਣ ਤਾਂ ਜਾ ਹੀ ਨਹੀਂ ਹੋਇਆ ਉਸ ਗੁਰਦੁਆਰਾ ਸਾਹਿਬ। ਤੇ ਚਲੋ ਚੱਲਦੇ ਆਂ ਤੇ ਟੇਕਦੇ ਆ ਮੱਥਾ ਤੇ ਤੁਹਾਨੂੰ ਵੀ ਕਰਾਉਂਦੇ ਆ ਦਰਸ਼ਨ।
ਕਿਰਤੀ ਬੱਚੇ
ਬਹੁਤ ਸੋਹਣਾ ਬਣ ਗਿਆ ਕਹਿੰਦੇ ਹੁਣ ਗੁਰਦੁਆਰਾ।
ਕਿਹੜਾ ਨਾਟਕ ਬਹੁਤ ਸੋਹਣਾ ਬਣਾਇਆ।
ਆ ਇੱਧਰ ਪਾਗਲ ਬਣਾਉਣ ਲੱਗੀ ਹੈ, ਕਹਿੰਦੀ ਨੀਂਦ ਆਉਂਦੀ ਹੈ ਮੈਨੂੰ। ਚਲੋ ਜੀ, ਮਿਲਦੇ ਆਂ ਆਪਾਂ ਅੱਗੇ ਜਾ ਕੇ। ਟ੍ਰੈਫਿਕ, ਟ੍ਰੈਫਿਕ, ਹਰ ਪਾਸੇ ਟ੍ਰੈਫਿਕ। ਇੱਧਰ ਆ ਗਈਆਂ ਮੂਲੀਆਂ ਤੇ ਸਾਗ। ਇਧਰ ਇਧਰ ਸਿਰ ਤੋਂ ਉੱਠ ਕੇ ਬੈਠੋ ਪੁੱਤ।
ਨਹੀਂ।
ਨਹੀਂ ਕਿਉਂ?
ਨਾ।
ਹੂੰ, ਉਹ ਵਾਲਾ ਗੁਰਦੁਆਰਾ ਸਾਹਿਬ, ਗੁਰਦੁਆਰਾ ਸਾਹਿਬ ਮਸ਼ਕੀਆਣਾ।
ਇੱਥੇ ਦਾਦੂ ਸੇਵਾ ਕਰ ਦਿੰਦੇ ਸੀ ਤੇ।
ਹਾਂ,
ਦਾਦੂ।
ਹਾਂ,
ਦਾਦੂ ਪ੍ਰਧਾਨ ਸੀ ਇੱਥੇ ਪੁੱਤ।
ਉਹਦੇ ਚੋਂ ਤੋੜਾ ਭਰਿਆ ਹੋਇਆ।
ਹਾਂ।
ਉਹਦੇ ਤੋੜਾ ਉੱਤੇ ਤੇ ਬਾਬਾ ਜੀ ਬੈਠੇ ਹੋਏ ਆ।
ਉਹ ਜੋ ਬਣਿਆ ਇੱਕ ਘੋੜਾ।
ਹੂੰ,
ਬੁੱਢਾ ਵਾ।
ਆਹ ਇੱਧਰ ਕਿੰਨੇ ਘੋੜੇ ਬਣੇ ਹੋਏ।
ਆ ਕਿੰਨੀ ਸੰਗਤ ਆ ਦੇਖੋ।
ਇੱਧਰ ਇੱਧਰ ਤਾਂ ਤਿੰਨੇ ਆ। ਉਹਦੇ ਤੇ ਬਲੂਚ।
ਹਾਂ,
ਮੇਰੇ ਦਾਦਾ ਮੈਂ ਬੋਲੂ ਚਲਾਨੇ ਆ।
ਅਸੀਰ ਤੋਂ ਜਾਂਦਾ ਆਪਣਾ ਸਾਰੀ ਅਕਲ ਗਰੀਬ।
ਇੱਧਰ ਆ।
ਨੀਚੇ ਬੈਠਣਾ।
ਕੋਈ ਨਾ, ਵੇਖਣੀ ਆਪਾਂ।
ਓਏ, ਉਹ ਕੀ ਆ?
ਉਹ ਤਾਂ ਕਿਸੇ ਦਾ ਸਾਈਕਲ ਹੈ, ਤੇਰੀ ਸਾਈਕਲ ਨਾਲ।
ਹੈਲਤੀ ਆ ਫਿਰਦਾ। ਆ ਜਾ ਉਰੇ, ਇੱਧਰ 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 ਇੱਧਰ।
ਘਰੇ ਆ, ਉਹ ਨਾਲ ਦੀ ਪਈ ਆ ਸੇਮ।
ਹੈਲਤਾਂ ਕਰਦਾ ਫਿਰਦਾ ਤੂੰ। ਉਧਰ ਉਧਰ।
ਉਹ ਪੰਥ ਕਿੰਨਾ ਸਰਬੋਤਮ ਹੈ, ਇਹ ਧਰਮ ਕਿੰਨਾ ਸਰਬੋਤਮ ਹੈ। ਦੁਨੀਆ ਦੇ ਵਿੱਚ ਹਰ ਧਰਮ ਸਤਿਕਾਰਯੋਗ ਹੈ, ਪਰ ਸਿੱਖ ਧਰਮ ਇੱਕ ਵਿਲੱਖਣ ਧਰਮ ਹੈ। ਮਹਾਰਾਜ ਨੇ ਇਹਨੂੰ ਵਿਲੱਖਣਤਾ ਬਖਸ਼ੀ। ਇਹਦੇ ਗੁਣ ਵੀ ਵਿਲੱਖਣ ਨੇ ਤੇ ਇਹਦੀ ਦਿੱਖ ਵੀ ਵੱਖਰੀ ਹੈ। ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਸਤਿਕਾਰਯੋਗ ਪਿਤਾ ਸਤਿਗੁਰੂ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਸ਼੍ਰੀ ਅਨੰਦਪੁਰ ਸਾਹਿਬ ਜੀ ਦੀ ਪਾਵਨ ਪਵਿੱਤਰ ਧਰਤੀ ਦੇ ਉੱਤੇ ਬਿਰਾਜਮਾਨ ਨੇ। ਆਹ ਤੱਕਿਓ ਜਰਾ, ਦੁਖੀ ਲੋਕ ਕੀ ਨਹੀਂ ਕਰਦੇ। ਬੰਦਾ ਦੁਖੀ ਹੋਵੇ, ਜਿੱਥੇ ਕੋਈ ਦੱਸ ਪਾਉਂਦਾ, ਅਸੀਂ ਉੱਥੇ ਜਾ ਕੇ ਨੱਕ ਰਗੜਦੇ ਹਾਂ। ਦੁਖੀ ਬੰਦਾ ਕਰਦਾ ਕੀ ਨਹੀਂ, ਹਰ ਪਾਸੇ ਜਾਣ ਨੂੰ ਤਿਆਰ ਹੋ ਜਾਂਦਾ। ਇਹ ਲੋਕ ਦੁਖੀ ਨੇ ਕਿ ਔਰੰਗਜ਼ੇਬ ਬਾਦਸ਼ਾਹ, ਜਿਹਨੇ ਸਾਡੀਆਂ ਬੋਲੀਆਂ ਨਹੀਂ ਛੱਡਣੀਆਂ, ਸਾਡੇ ਤਿਲਕ ਨਹੀਂ ਛੱਡਣੇ, ਸਾਡੇ ਜਨੇਊ ਨਹੀਂ ਛੱਡਣੇ, ਉਹਨੇ ਟੰਨ ਖੜਕਾਉਣੇ ਬੰਦ ਕਰ ਦਿੱਤੇ, ਸਾਡੀ ਪਾਠ ਪੂਜਾ ਉਹਨੇ ਬੰਦ ਕਰ ਦਿੱਤੀ, ਸਾਡੇ ਉੱਤੇ ਉਹ ਤਸ਼ੱਦਦ ਕਰਦੀ ਆ, ਕੁਝ ਸਾਨੂੰ ਕਰਨ ਨਹੀਂ ਦੇ ਰਹੀ ਆ। ਸਾਡਾ ਤਾਂ ਧਰਮ ਖਤਰੇ ਵਿੱਚ ਹੈ। ਇਹ ਧਰਮ ਨੂੰ ਬਚਾਉਣ ਦੀ ਖਾਤਰ ਕੁਝ ਤਾਂ ਕਰਨਾ ਚਾਹੀਦਾ। ਹੋ ਗਏ ਇਕੱਠੇ, ਪਕਾ ਲਿਆ ਮਤਾ। ਪੰਡਤ ਕਿਰਪਾ ਰਾਮ ਦੱਤ ਦੀ ਕਮਾਨ ਦੇ ਹੇਠ।
ਇੱਧਰ ਆਪਣੇ ਪ੍ਰਸ਼ਾਦਾ ਇੱਧਰ ਫੜਾਉਂਦੇ ਆ ਇੱਥੇ।
ਤੇ ਚਾਹ ਪਾਣੀ ਛਕਦੇ ਆ ਸਾਰੇ ਇੱਧਰ। ਆਹ ਫੁਲਵਾੜੀ ਵਗੈਰਾ ਇੱਧਰ। ਇੱਧਰ ਸਾਰੇ ਆਪਣੇ ਪਾਰਕਿੰਗ, ਗੱਡੀਆਂ ਗੁੱਡੀਆਂ ਆ ਗਈਆਂ, ਮੋਟਰਸਾਈਕਲ ਆ ਗਏ। ਸੀਰਤ ਆਓ ਚੱਲੀਏ।
ਆਹ ਦੇਖ ਲਓ ਬਾਬਾ ਜੀ, ਸਾਡਾ ਸੋਹਣਾ ਸੋਹਣਾ ਘਰ ਬਣਾ ਦਿਓ, ਫਿਰ ਅਸੀਂ ਵੀ ਘਾਹ ਲਾ ਲਾਂਗੇ।
ਅੱਛਾ, ਤੂੰ ਵੀ ਘਾਹ ਲਾਉਣਾ ਵਾ?
ਆਹ ਵਧੀਆ ਲੱਗਦਾ ਕਹਿੰਦੇ ਮੈਨੂੰ,
ਅੱਛਾ, ਵਧੀਆ ਲੱਗਦਾ ਤੈਨੂੰ ਇਹ?
ਵਧੀਆ ਲੱਗਦਾ ਮੈਨੂੰ ਇਹ। ਬਾਬਾ ਜੀ, ਸਾਡੇ ਸੋਹਣਾ ਸੋਹਣਾ ਘਰ ਬਣਾ ਦਿਓ, ਫਿਰ ਅਸੀਂ ਵੀ ਘਾਹ ਲਾ ਲਾਂਗੇ।
ਹੋਰ ਆ ਪਹਿਲਾਂ ਇੱਧਰ ਆ, ਪਹਿਲਾਂ ਲੈ, ਫਿਰ ਇੱਧਰ ਬਾਅਦ ਚ ਬਾਅਦ। ਪਹਿਲਾਂ ਕੜਾ ਦੇਖ ਆਪਦਾ, ਪਹਿਲਾਂ ਕੜਾ ਦੇਖ, ਫਿਰ ਬ- ਬਲੂਨ ਬਾਅਦ ਚ ਲੈ ਕੇ ਦਊਂਗਾ। ਓਏ ਫਿਰ ਤੈਨੂੰ ਲੈ ਕੇ ਦਊਂਗਾ। ਹੈਂ, ਇਹ ਕੀ ਆ?
ਕਬੂਤਰ ਸਾਫ ਹੋਇਆ।
ਕੀ ਆ ਇਹ?
ਇਹ ਬੋਲੂ ਚਾਉ ਵਾਲੇ।
ਬਲੂਨ ਜਿਹੜੇ ਬਣਾਉਂਦਾ ਹੁੰਦਾ? ਨਹੀਂ, ਉਹ ਨਹੀਂ, ਉਹ ਤਾਂ ਹੋਰ ਆ ਪੁੱਤ।
ਨਹੀਂ, ਮੈਂ ਜਾਣੇ ਤੇ ਨਹੀਂ ਖਾਂਦੀ ਵੀ ਆ। ਨਹੀਂ ਤਾਂ ਹੈਗੇ ਆ।
ਹੈਗਾ ਤੇਰੇ ਕੋਲੇ ਤਾਂ ਨਾ? ਹਾਂ, ਇਹ ਹੈਗਾ।
ਇਹ ਤੁਹਾਨੂੰ ਲੈ ਲਾ।
ਉਹ ਮੰਮਾ ਕੜਾ ਦੇ ਦੇ, ਪਹਿਲਾਂ ਕੜਾ ਦੇਖ ਲੈ, ਫਿਰ ਹੋਰ ਚੀਜ਼ ਲੈ ਲਈ। ਆ ਖੇਡਾਂ ਖੁੱਡਾਂ ਲੈ ਕੇ ਹਟਿਆ ਸੀਗਾ ਸੀ ਦੋ ਤਿੰਨ ਕੜਾ ਪੋਇਆ ਸੀ, ਮੇਰੀ ਆਵਾਜ਼ ਵੀ ਬੈਠੀ ਪਈ ਆ। ਤੇ ਹੁਣ ਆਪਾਂ ਚੱਲੇ ਸੀ ਪ੍ਰਸ਼ਾਦਾ ਪਾਣੀ ਲੈ ਕੇ, ਚਾਹ ਪਾਣੀ ਛਕ ਕੇ।
ਮੈਂ ਇਹ ਮਾਰੂ, ਮੈਂ ਮੋੜ ਦੂੰ ਭਾਈ ਨੂੰ, ਮੂੰਹ ਤੇ ਮਾਰਦੀ ਆ ਮੇਰੇ।
ਆਹ ਖੇਡਾਂ ਲੈ ਕੇ ਆਇਆ ਇਹ। ਕਿਹੜੀਆਂ ਲੈ ਕੇ ਆਇਆ?
ਹਾਂ,
ਲੈ ਕੋ ਦੂਜਾ ਬਲੂਨ ਜਿਹਾ ਲਿਆ, ਖਾ ਲਿਆ, ਕੜਾ ਲਿਆ।
ਆ ਕਾ ਲਿਆ ਆ ਕੜਾ ਤਾਂ ਚੱਲੇ ਤੇ ਪਾਉਣ ਵਾਲਾ ਹੀ ਸੀ। ਆ ਚੂੜੀ ਪਾਈ ਹੋਈ ਸੀਗੀ ਉਦੋਂ ਮਿਲਿਆ ਹੀ ਨਹੀਂ।
ਬੱਚੀ ਦੇ ਕਿਆ ਲੈਣੀ, ਆਹ ਲੈਣੀ, ਆਹ ਲੈਣੀ, ਦੱਬੀ ਫਿਰਦਾ, ਚਕਲਾ ਵੇਲਣਾ ਚੱਕ, ਕਦੇ ਕੁਛ ਚੱਕ, ਹੋਰ ਕੰਮ ਵਾਲੀ ਕੁੱਟਣ ਲੱਗ ਜੂ।
ਆ ਕੀ ਕਰਨਾ ਸੀ ਇਹਨੇ, ਮਾਰੀ ਜਾਂਦੀ ਆ ਸਿਰ 'ਚ।
ਇਹਨੇ ਛੱਡਣਾ ਹੀ ਨਹੀਂ ਖੜਾ ਹੋਣਾ ਜਿੰਨਾ ਚਿਰ।
ਮੱਥਾ ਟੇਕ ਆਏ ਆਪਾਂ, ਬਹੁਤ ਸੰਗਤ ਸੀਗੀ, ਆਈ ਜਾਂਦੀ ਜਾਈ ਜਾਂਦੀ ਹੈ, ਸ਼ਾਮ ਤੱਕ ਏਦਾਂ ਹੀ ਚੱਲਦਾ।
ਹਾਂ, ਮੈਂ ਦੱਸਿਆ, ਮੈਂ ਕਿਹਾ ਘਰ ਨੂੰ ਚਾਲੇ ਵਾਲੇ ਨੇ।
ਤੇ ਹੁਣ ਆਪਾਂ ਚੱਲੀਏ, ਪ੍ਰਸ਼ਾਦਾ ਆਪਾਂ ਫੜਾਤਾ ਸੀਗਾ ਤੇ ਬਸ ਹੁਣ ਸ਼ਾਮ ਤੱਕ ਆਈ ਚੱਲਣਾ। ਸਵੇਰੇ ਸ਼ੁਰੂ ਹੋ ਜਾਂਦਾ ਗਾ, ਦਸਵੀਂ ਲੱਗਦੀ ਹੈ ਨਾ ਇੱਥੇ।
ਹਾਂ, ਉਹ ਨਹੀਂ, ਤਿੰਨ ਢਾਈ ਤਿੰਨ ਵਜੇ ਨੂੰ ਤਾਂ ਭੋਗ ਪੈ ਜਾਂਦਾ ਉਹ, ਪਰ ਆਈ ਚਲਾਈ ਚੱਲੀ ਜਾਂਦੀ ਹੈ।
ਹਾਂ, ਤਿੰਨ, ਹਾਂ ਨਹੀਂ ਭੋਗ ਤਾਂ ਤੇ ਹੁਣ ਪੈ ਪੈ ਜਾਣਾ ਵਾ ਭੋਗ ਤਾਂ, ਤੇ ਉਦੋਂ ਬਾਅਦ ਪਰ ਮਤਲਬ ਪ੍ਰਸ਼ਾਦਾ ਵਗੈਰਾ ਤੁਸੀਂ ਸ਼ਾਮ ਤੱਕ ਦੇ ਸਕਦੇ ਹੋ।
ਹਾਂ, ਭੋਗ ਤਾਂ ਹੁਣ ਦਸ ਮਿੰਟਾਂ 'ਚ ਪੈ ਜਾਣਾ। ਹਾਂ, ਉਹ ਚੱਲੀ ਜਾਂਦਾ ਪਰ ਬਾਕੀ ਸੰਗਤ ਨੇ ਫਿਰ ਸ਼ਾਮ ਵਾਲੀ ਸੰਗਤ ਆਉਣ ਲੱਗ ਜਾਂਦੀ ਹੈ।
ਹਾਂ ਹਾਂਜੀ, ਘਰੇ ਚੱਲੇ ਆ ਹੁਣ ਆਪਾਂ, ਚੱਲੇ ਆ ਘਰੇ।
ਮੰਮੀ, ਆਪ ਕਿੱਥੇ ਚੱਲੇ ਆ?
ਤੇ ਇੱਕ ਭੂਆ ਜੀ ਮਿਲੇ ਸੀਗੇ, ਆਪਾਂ ਵੀਡੀਓ ਨਹੀਂ ਬਣਾਈ ਕਿਉਂਕਿ ਉਦੋਂ
ਆ।
ਆਹ ਅੱਜ ਭੂਏ ਨਾਲ ਉਹ ਮੁੱਲਾਪੁਰ ਵਾਲੇ ਭੂਏ
ਸੰਗਤ ਬਹੁਤ ਸੀ। ਪਹਿਲਾਂ ਮੈਂ ਲੱਗੀ ਸੀ ਬਣਾਉਣ, ਪਰ ਮੇਰੇ ਹੈ ਮੈਂ ਕਿਹਾ ਫੋਨ ਤਾਂ ਮੇਰੇ ਕੋਲ ਹੈ ਨਹੀਂ, ਫੋਨ ਇਹਨਾਂ ਦੀ ਜੇਬ 'ਚ ਸੀ ਤੇ ਨਹੀਂ ਮੈਂ ਬਣਾ।
ਉਹ ਪਿਛਲੀ ਵਾਰੀ ਮੈਨੂੰ ਮਿਲੇ ਸੀਗੇ।
ਤੇ ਕਿੰਨਾ ਟਾਈਮ ਉਹਨਾਂ ਨਾਲ ਗੱਲਾਂ ਬਾਤਾਂ ਕਰਦੇ ਰਹੇ। ਸੀਰਤ ਕਿਉਂ ਮਾਰੀ ਜਾਂਦੀ ਸੀਰਤ?
ਹਾਂ, ਉਹ ਆਪਣਾ ਉਹ ਕਹਿੰਦੇ ਹਰੇਕ ਵਲੌਗ ਦੇਖਦੀ ਭੂਆ।
ਮੰਮੀ ਮੇਰੇ ਵਾਲਦੀਆਂ
ਹੂੰ ਤੇ ਬਾਕੀ ਚਲੋ ਹੁਣ ਆਪਾਂ ਅੱਗੇ ਬਾਜ਼ਾਰ ਦੇ ਵਿੱਚ ਸਮਾਨ ਲੈਣਾ, ਸਬਜ਼ੀ ਵਗੈਰਾ ਲੈਣੀ ਆ ਤੇ ਫਰੂਟ ਵਗੈਰਾ ਖਤਮ ਹੋਇਆ ਪਿਆ, ਫਰੂਟ ਵਗੈਰਾ ਲੈਣਾ। ਫਿਰ ਕੱਲ੍ਹ ਨੂੰ ਇਹਨਾਂ ਨੇ ਠਾਠ ਤੇ ਚਲੇ ਜਾਣਾ, ਫੇਰ ਨਹੀਂ ਲੈ ਕੇ ਆ ਹੋਣਾ, ਫਿਰ ਸ਼ਾਮ ਨੂੰ ਲੇਟ ਆਉਣਗੇ। ਸੋ ਲੈ ਲਈਏ ਸਮਾਨ, ਮਿਲਦੇ ਹਾਂ ਅੱਗੇ।
ਇਹਦਾ ਚੋ ਵੀ ਦਿੰਦੇ ਬੰਦ ਦਿੰਦੇ।
ਹਜੇ ਨਾ ਖੋਲੀ ਪਤਾ, ਗੱਡੀ ਡੁੱਲ ਜੂਗਾ। ਹਜੇ ਕੁਛ ਨਾ ਕਰੋ ਤੇ ਮੰਮਾ ਸਬਜ਼ੀ ਲੈਂਦੇ ਆ।
ਇਹ ਜੰਮ ਜੂਆ ਜੱਦੀ ਆਪਣੀ
ਉਹ ਜੰਮ ਤਾਂ ਜਾਊ, ਤੂੰ ਡੋਲ ਲੈਣਾ ਨਾ ਜਿਹੜਾ ਡੋਲੇਗਾ, ਫਿਰ ਉਹ ਗੱਡੀ 'ਚ ਡੁੱਲੂ ਪੁੱਤ।
ਸੀ ਆਪਣੀ ਜੱਦੀ ਸਿਰਾ ਇਹਨੂੰ ਇਹ ਹੋਰ ਦੇਣਾ ਪੜੇਗਾ।
ਹਾਂ,
ਮੱਛਰ ਹੁੰਦਾ
ਉਹ ਰੁਕ ਜਾ, ਵੀਡੀਓ ਬਣਾ ਲੈਂਦੇ, ਬੰਦ ਕਰ ਦੇ ਬੱਚਿਆ।
ਪਤਾ ਨਹੀਂ।
ਹੈਂ
ਮੰਮਾ ਤੇ ਦੇ
ਗਏ ਮੰਮਾ? ਕਿੱਧਰ ਗਏ ਮੰਮਾ? ਉਹ ਦੇ ਸਬਜ਼ੀ ਲੈਂਦੇ ਆ। ਇਹ ਬਣਦੀਆਂ ਹੁੰਦੀਆਂ
ਦੇ ਦੇ ਬਾਬਾ,
ਮਗਰ ਨਾ ਪਈ ਓਏ, ਮਗਰ ਉਹ ਪਏ ਆ। ਤੂੰ ਬਾਇਆ ਫੇਰ ਚੱਕ ਲੈ।
ਮੈਂ ਤੇਰੇ ਇਹਦੇ ਨਾਲ ਮਾਨੂੰਗੀ।
ਇੱਧਰ ਦੇਖੀ
ਮੰਮੀ, ਮੰਮੀ,
ਪਾਲਕੀ ਸਾਹਿਬ ਚੱਲੀ ਆ ਕਿਤੇ ਨਗਰ ਕੀਰਤਨ ਆਪਣੇ ਆ ਮੈਨੂੰ ਲੱਗਦਾ ਇਹ ਤਾਂ ਸੰਤਪੁਰਾ ਪਿੰਡ ਜਾਂਗਪੁਰ।
ਆਹ ਕੱਲ ਨੂੰ
ਦੇਖੋ ਆਪਣੇ ਵਾਲੇ ਵਾਸਤੇ ਆ ਰਹੀ ਆ, ਆਪਣੀ ਵੀ ਆ ਕੱਲ੍ਹ ਨੂੰ ਨਗਰ ਕੀਰਤਨ। ਛੇ ਇਲਤਾਂ ਦੀ ਜੜ, ਇਹਨੂੰ ਕੋਈ ਕੰਮ ਨਹੀਂ ਹੋਰ ਇਲਤਾਂ ਤੋਂ ਬਿਨਾਂ। ਹਾਂ ਮੈਨੂੰ ਦੱਸੋ ਕੀ ਆ?
ਮੈਂ ਮੈਨੂੰ ਨੀਂਦ ਨਹੀਂ ਆਉਂਦੀ।
ਨਿੰਨੀ ਘਰੇ ਆ ਕੇ ਆਊਗੀ, ਗੱਡੀ 'ਚ ਨਿੰਨੀ ਨਹੀਂ ਆਉਣੀ ਹੁਣ, ਘਰੇ ਜਾ ਕੇ ਨਿੰਨੀ ਆ ਕਰਾਂਗੇ। ਤੈਨੂੰ
ਘਰੇ ਜਾ ਕੇ ਤਾਂ ਨਹੀਂ ਸੌਂਦਾ ਇਹ।
ਪੂਰੀ ਬਾਜਣੇ ਵਿੱਚ ਚੜੀ
ਤਿਤਲੀ ਉੜੀ ਕਹਿੰਦੀ ਬੱਸ ਮੇ ਚੜੀ,
ਤਿਤਲੀ ਉੜੀ ਬਾਜਣੇ ਵਿੱਚ ਚੜੀ ਠੀਕ ਮੇਰੀ ਨੋਰੇ ਰਾਜਾ ਸਾਹਿਬ ਨੇ ਬੋਲਾ ਆਜਾ ਮੇਰੇ ਪਾਸ, ਆਜਾ ਮੇਰੇ ਪਾਸ। ਸਾਹਿਬ ਨੇ ਬੋਲਾ ਆਜਾ ਮੇਰੇ ਪਾਸ, ਆਜਾ ਮੇਰੇ ਪਾਸ।
ਕੈਮਰਾ ਥੋੜਾ ਪਾਸੇ
ਤਿਤਲੀ ਬੋਲੀ ਤੇ ਬਹੁਤ ਬਾਤ ਤੇ ਬਹੁਤ ਬਾਤ
ਕਿ
ਮੇਰਾ ਘਰ ਹੈ ਪਾਸ।
ਆਵਾਜ਼ ਤੇਰੀ ਵੀ ਨੀ ਨਿਕਲਦੀ ਗੀ, ਹਟਦੀ ਤੂੰ ਵੀ ਨਹੀਂ ਖਾਣੋ।
ਤੁਸੀਂ ਪਿਓ ਤੇ ਤੇ ਪੋਇਮ
ਨੰਗੇ ਪੈਰ।
ਤੋੜੀ
ਪੋਇਮ ਸੁਣਾ ਰਹੀ ਸੀ। ਚਲੋ ਜੀ ਹੁਣ ਪਹੁੰਚਣ ਵਾਲੇ ਆ ਘਰੇ ਆਪਾਂ ਤੇ ਮਿਲਦੇ ਆ ਘਰੇ।
ਦੀ ਦੀ।